ਦੋਸਤੋ, ਜਿਹਦੇ ਹੱਥ 'ਚ ਹਥੌੜਾ ਹੁੰਦਾ ਨਾ, ਉਹਨੂੰ ਹਰ ਸਮੱਸਿਆ, ਹਰ ਪ੍ਰੋਬਲਮ ਕਿੱਲ ਵਰਗੀ ਲੱਗਦੀ ਆ। ਹੁਣ ਇਸ ਗੱਲ ਤੋਂ ਤੁਸੀਂ ਕਈ ਚੀਜ਼ਾਂ ਸਮਝ ਸਕਦੇ ਹੋ, ਬਟ ਇਸ ਗੱਲ ਦੇ ਸਹੀ ਮਾਇਨੇ ਕੀ ਨੇ ਕਿ ਹਰੇਕ ਪ੍ਰੋਬਲਮ ਦਾ ਸੋਲੂਸ਼ਨ ਹਥੌੜੇ ਨਾਲ ਨਹੀਂ ਕੀਤਾ ਜਾ ਸਕਦਾ। ਕਈ ਪ੍ਰੋਬਲਮਾਂ ਨੂੰ ਆਪਾਂ ਨੂੰ ਪੇਚਕਸ ਯੂਜ਼ ਕਰਨਾ ਪੈਂਦਾ, ਕਈ ਪ੍ਰੋਬਲਮਸ ਵਾਸਤੇ ਸਾਨੂੰ ਪਲਾਸ ਵਰਤਣਾ ਪੈਂਦਾ, ਡਰਿਲ ਵਰਤਣੀ ਪੈਂਦੀ ਹੈ। ਇਸੇ ਤਰੀਕੇ ਨਾਲ ਜੇ ਸਾਡੀ ਜ਼ਿੰਦਗੀ 'ਚ ਕਈ ਵਾਰੀ ਜੋ ਐਕਸਪੀਰੀਅੰਸ ਦੇ ਬੇਸਿਸ ਤੇ ਸਾਨੂੰ ਜਿੰਨੀ ਕੁ ਨੌਲੇਜ ਹੁੰਦੀ ਹੈ, ਅਸੀਂ ਉਨੀ ਨੌਲੇਜ ਨਾਲ ਹੀ ਉਸ ਪ੍ਰੋਬਲਮ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬਟ ਜ਼ਰੂਰੀ ਨਹੀਂ ਹੈ ਕਿ ਸਾਡੀ ਨੌਲੇਜ ਇਨਫ ਹੋਵੇ ਉਸ ਪ੍ਰੋਬਲਮ ਨੂੰ ਸੋਲਵ ਕਰਨ। ਤਾਂ ਤੁਸੀਂ ਕਿਸੇ ਐਕਸਪਰਟ ਦੀ ਰਾਏ ਲੈ ਸਕਦੇ ਹੋ। ਜੇ ਤੁਹਾਡੇ ਹੱਥ 'ਚ ਹਥੌੜਾ ਤਾਂ ਤੁਸੀਂ ਕਿਸੇ ਤੋਂ ਪੇਚਕਸ ਮੰਗ ਸਕਦੇ ਹੋ ਜਾਂ ਕਿਸੇ ਪਲਾਸ ਵਾਲੇ ਨੂੰ ਕਹਿ ਸਕਦੇ ਹੋ ਕਿ ਤੁਹਾਡੀ ਉਹ ਕਿੱਲ ਜਿਹੜੀ ਉਹਨੂੰ ਪੱਟ। ਸੋ ਮੈਨੂੰ ਨਹੀਂ ਪਤਾ ਕਿ ਤੁਹਾਨੂੰ ਮੇਰੀ ਗੱਲ ਸਮਝ ਆਈ ਜਾਂ ਨਹੀਂ ਆਈ, ਬਟ ਮੈਂ ਆਪਣੇ ਵੱਲੋਂ ਕੋਸ਼ਿਸ਼ ਜ਼ਰੂਰ ਕੀਤੀ।